ਅਹ ਬਾਈ ਜੀ, ਕੀ ਨਾਮ ਆ ਤੇ ਕਿਹੜੀ ਜਗ੍ਹਾ ਤੋਂ ਆ ਤੇ ਤੁਸੀਂ ਅਹ ਕੀ ਸਮੱਸਿਆ ਤੁਹਾਨੂੰ, ਮਤਲਬ ਕਿ ਤੁਸੀਂ ਖੜੇ ਹੋ ਟ੍ਰੇਨ ਤੇ?
ਨਾਮ ਮੱਸਾ ਸਿੰਘ ਹੈ, ਪਿੰਡ ਬੂੜਾ ਗੁੱਜਰ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਸਮੱਸਿਆ ਜੀ ਆਹ ਹੀ ਆ, ਸੇਮ ਨਾਲੇ ਦਾ ਸਾਨੂੰ ਪੁਲ ਦਾ ਬਹੁਤ ਔਖਾ ਹੈ। ਚਾਰ ਪੰਜ ਮਹੀਨੇ ਹੋ ਗਏ ਉਹਨੇ ਇਸ ਨੂੰ। ਬਸ ਆਹ ਹੁਣ ਪੁਲ ਚੱਲ ਜਾਣਾ ਸੀ, ਬਸ ਇਹਨਾਂ ਦੀ ਅਣਗਹਿਲੀ ਕਰਕੇ ਠੇਕੇਦਾਰ ਦੀ ਤੇ ਚੱਲਿਆ ਨਹੀਂ। ਇਹ ਪੁਲ ਹੁਣ ਸਭ ਬਣਿਆ ਪਿਆ। ਇਧਰਲੇ ਪਾਸੇ ਆਹ ਮਿੱਟੀ ਪੈ ਜਾਂਦੀ ਤੇ ਆ ਬੱਜਰ ਬੁੱਜਰ ਪੈ ਕੇ ਤੇ ਵਧੀਆ ਨਾਂਗਾ ਬਣਦਾ ਸੀ। ਉਹ ਫੇਰ ਪਾਈਪਾਂ ਵਿੱਚ ਦੀ ਪਾਣੀ ਲਾਤੀਆਂ ਪਾਈਪਾਂ ਹੀ, ਉਹ ਪਾਈਪਾਂ ਨਾਲ ਪਿੱਛੇ ਡਾਫ ਲੱਗੀ ਜਾਂਦੀ ਹੈ ਤੇ ਪਾਣੀ ਪਿੱਛੇ ਜੁੜ ਗਿਆ। ਮੀਂਹ ਜ਼ਿਆਦੇ ਪੈ ਗਿਆ ਥੋੜਾ ਜਿਹਾ ਤੇ ਲੋਕ ਹੁਣ ਪਰੇਸ਼ਾਨ ਆ, ਰੋਡ ਬੰਦ ਹੋਇਆ ਪਿਆ। ਨਹੀਂ ਤਾਂ ਪਾਣੀ ਹੇਠਾਂ ਦੀ ਜਾਂਦਾ ਪੁਲ ਦੇ, ਸਿੱਧਾ ਕਰ ਦਿੰਦੇ ਤਾਂ ਵਧੀਆ ਸੀ। ਇੱਕ ਸਾਡਾ ਪਿੰਡ ਵੀ ਹੁਣ ਪੰਜ ਛੇ ਦਿਨ ਹੋ ਗਏ, ਚਾਰ ਦਿਨ ਮੈਨੂੰ ਲੱਗਦਾ, ਤੇ ਪਾਣੀ ਤੋਂ ਫੇਰ ਦੁਖੀ ਆ। ਅੱਗੇ ਸਾਡੇ ਬਹੁਤ ਵਾਰੀ ਪਾਈਪ ਟੁੱਟੀ ਹੈ, ਗੇੜੇ ਨਾਲ ਹੀ ਵਾਟਰ ਵਾਕਸ ਦਾ ਪਾਣੀ, ਥੱਲੇ ਪਾਣੀ ਮਾੜਾ ਹੈ ਪੀਣ ਵਾਲਾ। ਇਹ ਤੋਂ ਬਹੁਤ ਦੁਖੀ ਹੈ ਪਿੰਡ ਸਾਰਾ ਹੀ ਹੁਣ। ਹੁਣ ਫੇਰ ਪਾਈਪ ਟੁੱਟ ਗਈ। ਇਹ ਤਾਂ ਜਿਉਂ ਸੜਕ ਬਣਨ ਲੱਗੀ ਹੈ, ਪਾਣੀ ਤੋਂ ਤਾਂ ਅਸੀਂ ਉਦੋਂ ਦੇ ਦੁਖੀ ਹਾਂ। ਬਹੁਤ ਵਾਰੀ ਜੋੜੀਆਂ ਪਾਈਪਾਂ। ਹੁਣ ਇਹਦਾ ਪ੍ਰਸ਼ਾਸਨ ਨੂੰ ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਇਹਦਾ ਬਈ ਹੱਲ ਕਰਾਇਆ ਜਾਵੇ। ਹੁਣ ਵੀ ਆ ਕੇ ਚੱਲਦੇ ਚ ਵੀ ਐ ਭਰਿਆ ਜਾ ਸਕਦਾ ਨਾਂਗਾ, ਵਧੀਆ ਪੁਲ ਬਣਿਆ ਪਿਆ ਇਧਰਲੇ ਪਾਸੇ ਬਈ ਰੋਡ ਤਾਂ ਚੱਲੇ, ਰੋਡ ਚੱਲੇ ਤਾਂ ਨਾਲ ਹੀ ਚੱਲ ਇਧਰਲੇ ਪਾਸੇ ਜਿੱਥੇ ਮਿੱਟੀ ਪੈ ਗਈ ਤਾਂ ਪੈਪ ਪੈ ਜਾਊਗੀ ਪਾਣੀ ਵਾਲੀ ਵੀ।
ਪਿੰਡ ਵੀ ਨਾਲ ਲੱਗਣ ਨੂੰ ਤਿਆਰ ਆ।
ਤੁਹਾਡੀ ਕੋਈ ਠੇਕੇਦਾਰ ਨੇ ਸਾਰ ਨਹੀਂ ਲਈ?
ਨਾ ਜੀ, ਬਹੁਤ ਵਾਰੀ ਆਖਿਆ, ਕੋਈ ਨਹੀਂ ਸੁਣਦੇ ਗੱਲ। ਉਦੋਂ ਬਸ ਕੇਰਾ ਮਾੜਾ ਜਿਹਾ ਕਰਦੇ ਆ, ਫੇਰ ਫੇਰ ਬਸ। ਆ ਹੁਣ ਅੱਜ ਤਿੰਨ ਦਿਨ ਹੋ ਗਏ, ਕੋਈ ਨਹੀਂ ਆਇਆ ਇੱਥੇ।
ਸਰ, ਕੀ ਨਾਮ ਆ ਤੇ ਕਿਹੜੀ ਜਗ੍ਹਾ ਤੋਂ ਤੇ ਤੁਸੀਂ ਇੱਥੇ ਖੜੇ ਹੋ ਡਰੋਨ ਤੇ, ਕੀ ਗੱਲਬਾਤ ਹੈ ਜੀ?
ਅਸੀਂ ਜੀ ਪਿੰਡ ਬੂੜਾ ਗੁੱਜਰ ਦੇ ਵਸਨੀਕ ਹਾਂ ਸਾਰੇ। ਪਿਛਲੇ ਪੰਜ ਸੱਤ ਦਿਨਾਂ ਤੋਂ ਸਾਨੂੰ ਵੱਖ-ਵੱਖ ਚੈਨਲਾਂ ਨੇ ਵੀ, ਮੌਸਮ ਨੇ ਵੀ ਸਾਨੂੰ ਅਲਰਟ ਕਰਤਾ ਸੀਗਾ ਵੀ ਜਿਹੜੀ ਇਹ ਵਰਖਾ ਹੈ, ਭਾਰੀ ਹੋਣ ਜਾ ਰਹੀ ਹੈ। ਪਰ ਇਹਦੇ ਤੋਂ ਇੱਥੋਂ ਲੈ ਕੇ ਮੁਕਤਸਰ ਸਾਹਿਬ ਤੋਂ ਲੈ ਕੇ ਸਾਦਿਕ ਤੱਕ ਜਿਹੜੇ ਜਿੰਨੇ ਵੀ ਪਿੰਡ ਹੈ, ਆਸ-ਪਾਸ ਦੇ ਲੋਕ ਸਾਰੇ ਇੱਕ ਬਹੁਤ ਵੱਡੀ ਪੀੜਾ ਝੱਲ ਰਹੇ ਹੈ, ਜਿਹੜਾ ਕਿ ਨੈਸ਼ਨਲ ਹਾਈਵੇ ਤਿੰਨ ਸੌ ਚੁਰੰਜਾ ਦੋ ਹਜ਼ਾਰ ਮਾਰਚ ਦੋ ਹਜ਼ਾਰ ਪੱਚੀ ਤੱਕ ਇਹਨੇ ਕੰਪਲੀਟ ਹੋਣਾ ਸੀਗਾ ਤੇ ਮੇਰੇ ਖਿਆਲ ਚ ਆ ਵੀ ਛੇ ਮਹੀਨੇ ਉੱਪਰੋਂ ਹੋ ਕੇ ਤੇ ਠੇਕੇਦਾਰ ਮਤਲਬ ਸਿ- ਸਿਰਫ ਇੱਕ ਜਿਵੇਂ ਬੱਚਿਆਂ ਦੀ ਤਰ੍ਹਾਂ ਖਿਲਵਾੜ ਕਰ ਰਿਹਾ, ਸੜਕ ਨਾਲ ਖੇਡ ਰਹੇ ਆ। ਦੋ ਕੁ ਬੰਦੇ ਇੱਥੇ ਲਿਆ ਕੇ ਲਾ ਦਿੰਦੇ ਆ। ਪਹਿਲੀ ਗੱਲ ਤਾਂ ਤਿੰਨ ਮਹੀਨੇ ਹੋ ਗਏ, ਤੁਸੀਂ ਦੇਖ ਰਹੇ ਹੋ ਪੁਲ ਬੂੜਾ ਗੁੱਜਰ ਡਰੇਨ ਦਾ ਪੁਲ ਹੈ, ਜਿਹੜਾ ਕਿ ਕੋਟਕਪੂਰੇ ਤੱਕ ਦਾ ਪਾਣੀ, ਜਿੰਨੇ ਵੀ ਵੀਹ ਪੱਚੀ ਪਿੰਡਾਂ ਦਾ ਪਾਣੀ ਇਹਦੇ ਵਿੱਚ ਦੀ ਲੰਘਦਾ ਹੈ। ਪਰ ਇਹਨਾਂ ਨੇ ਇੱਥੇ ਲਿਆ ਕੇ ਠੱਲਤਾ, ਕੋਈ ਵੀ ਸੁਣਵਾਈ ਹੈ ਨਹੀਂ। ਕਿਸੇ ਤਰ੍ਹਾਂ ਦਾ ਪੁਲ ਬਣਾ ਦਿੰਦੇ ਆ, ਉਹ ਢਹਿ ਜਾਂਦਾ ਹੈ। ਜਿਵੇਂ ਬੱਚੇ ਛੋਟੇ ਛੋਟੇ ਖੇਡਦੇ ਹੁੰਦੇ ਆ, ਉਵੇਂ ਕਰੀ ਜਾਂਦੇ ਆ। ਕੋਈ ਇਹਨਾਂ ਦਾ ਬੰਦਾ ਨਹੀਂ ਜੀ ਇੱਥੇ, ਕੋਈ ਇਹਨਾਂ ਦਾ ਪ੍ਰਬੰਧ ਨਹੀਂ। ਅਸੀਂ ਤਾਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਵੀ ਠੇਕੇਦਾਰ ਨੂੰ ਕਹਿ ਕੇ ਇਹ ਜਿਹੜਾ ਪੁਲ ਹੈ, ਇਹ ਜਲਦੀ ਚਾਲੂ ਕਰਵਾਇਆ ਜਾਵੇ ਜੀ।
ਬਾਈ ਜੀ, ਕੀ ਨਾਮ ਆ ਤੇ ਕਿਹੜੀ ਜਗ੍ਹਾ ਤੋਂ?
ਹਾਂਜੀ, ਮੇਰਾ ਨਾਮ ਰਜਿੰਦਰ ਸਿੰਘ, ਵਸਨੀਕ ਪਿੰਡ ਬੂੜਾ ਗੁੱਜਰ। ਅਸੀਂ ਅੱਜ ਇਕੱਠੇ ਹੋਏ ਹਾਂ ਜੋ ਪੰਚਾਇਤ ਲੈਵਲ ਤੇ ਸਾਡੀ ਇੱਕ ਬੇਨਤੀ ਹੈ ਸਰਕਾਰ ਨੂੰ ਕਿ ਪਿਛਲੇ ਇੱਕ ਸਾਲ ਤੋਂ ਸਾਡੇ ਰੋਡ ਦਾ ਕੰਮ ਚੱਲ ਰਿਹਾ। ਪਹਿਲੀ ਗੱਲ ਤਾਂ ਰੋਡ ਦਾ ਜਿਹੜਾ ਇਹਨਾਂ ਨੇ ਲੈਵਲ ਕੀਤਾ, ਬਹੁਤ ਡਾਊਨ ਕਰ ਰੱਖਿਆ। ਸਾਡੇ ਪਿੰਡ ਦਾ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਬਹੁਤ ਵਾਰ ਅੱਗੇ ਵੀ ਰਿਕੁਐਸਟਾਂ ਕਰ ਚੁੱਕੇ ਹਾਂ ਕਿ ਜਲਦੀ ਜਲਦੀ ਇਸ ਰੋਡ ਦਾ ਕੰਮ ਕੀਤਾ ਜਾਵੇ। ਸੈਕੰਡ, ਇਸ ਰੋਡ ਤੇ ਜਿਹੜਾ ਬ੍ਰਿਜ ਆਉਂਦਾ ਜੋ ਫਿਰੋਜ਼ਪੁਰ ਰੋਡ ਨੂੰ ਅ, ਫਿਰੋਜ਼ਪੁਰ ਨੂੰ ਜਾਂਦਾ ਹੈ, ਇਹਦੀ ਜਿਹੜੀ ਹਾਈਟ ਆ ਬਹੁਤ ਲੋ ਆ ਤੇ ਪਹਿਲਾਂ ਬ੍ਰਿਜ ਸੀ ਉਹਦੇ ਨਾਲ ਹਾਈਟ ਇਹਦੀ ਬਹੁਤ ਲੋ ਕਰਤੀ, ਪਾਣੀ ਨੂੰ ਐਕਸਟੈਂਡ ਹੀ ਨਹੀਂ ਕਰ ਰਿਹਾ, ਪਾਣੀ ਨਿਕਲ ਹੀ ਨਹੀਂ ਰਿਹਾ ਇਸ ਬ੍ਰਿਜ ਚੋਂ, ਜਿਸ ਕਰਕੇ ਜਿਹੜਾ ਚੌਂਤਰੇ ਇਹਨਾਂ ਪਿੰਡਾਂ ਦਾ ਪਾਣੀ ਆਉਂਦਾ ਸਾਰਾ ਪਿੱਛੇ ਓਵਰਫਲੋ ਹੋ ਕੇ ਪਿੰਡ ਵਾ- ਅ, ਪਿੰਡ ਦੇ ਦੂਜੇ ਪਾਸੇ ਨੂੰ ਪੂਰਾ ਪਾਣੀ ਫੈਲ ਚੁੱਕਿਆ। ਸਾਡੀ ਇਹੀ ਰਿਕੁਐਸਟ ਹੈ ਕਿ ਰੋਡ ਦਾ ਕੰਮ ਜਲਦੀ ਤੋਂ ਜਲਦੀ ਕੀਤਾ ਜਾਵੇ ਤੇ ਬ੍ਰਿਜ ਦਾ ਕੰਮ ਵੀ ਜਲਦੀ ਤੋਂ ਨਿਪਟਾਰਾ ਕੀਤਾ ਜਾਵੇ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਜੀ?
ਨਹੀਂ ਜੀ, ਹਜੇ ਤੱਕ ਕੋਈ ਨਹੀਂ ਆਇਆ। ਸਾਡੇ ਪਿੰਡ ਦਾ ਆਪਦਾ ਕਲੱਬ ਆ, ਉਹ ਮੁੰਡੇ ਵਿਚਾਰੇ ਕੰਮ ਕਰਦੇ ਆ, ਪਰ ਉਹ ਵੀ ਕਿੰਨੇ ਕੁ ਦਿਨ ਕਰਨਗੇ? ਅਕਸਰ ਉਹਨਾਂ ਨੂੰ ਫਾਈਨੈਂਸ ਦੀ ਜ਼ਰੂਰਤ ਹੈ। ਇਸ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਕੋਲ ਕੋਈ ਨਹੀਂ ਹਜੇ ਤੱਕ ਆਇਆ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਸਾਡੀ ਮੰਗ ਇਹੀ ਹੈ ਕਿ ਰੋਡ ਜਲਦੀ ਬਣਾਇਆ ਜਾਵੇ ਤੇ ਬ੍ਰਿਜ ਨੂੰ ਜਲਦੀ ਬਣਾਇਆ ਜਾਵੇ ਤਾਂ ਕਿ ਸਾਨੂੰ ਸਹੂਲਤਾਂ ਮਿਲ ਸਕਣ। ਹੁਣ ਸਾਡੇ ਪਿੰਡ 'ਚ ਕੋਈ ਬਿਮਾਰ ਹੋਏ ਤਾਂ ਐਡਾ ਰੋਡ ਖਰਾਬ ਆ, ਕਿਸੇ ਨੂੰ ਹਾਰਟ ਦੀ ਪ੍ਰੋਬਲਮ ਹੀ ਹੋ ਜਾਏ, ਅਸੀਂ ਪਹੁੰਚ ਹੀ ਨਹੀਂ ਸਕਦੇ ਮੁਕਤਸਰ ਹੀ, ਇੰਨਾ ਰੋਡ ਖਰਾਬ ਹੈ।